ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ। ਆਪਾਂ ਲੈ ਕੇ ਆਂਦਾ ਜੀ ਪਾਣੀ। ਉਹ ਦੇਖੋ, ਦਰਖਤ ਜਮਾਂ ਸੁੱਕੇ ਪਏ ਆ। ਇਹਨਾਂ ਨੂੰ ਪਾਉਣਾ ਆਪਾਂ ਪਾਣੀ ਜੀ, ਤੇ ਹੁਣ ਇਹਨਾਂ ਦੇ ਵਿੱਚ ਜਾਨ ਪਾ ਦੇਣੀ ਆਪਾਂ ਪਾਣੀ ਪਾ ਕੇ। ਦੇਖੀਂ ਹਫ਼ਤੇ ਤੱਕ ਸੁੱਕਾ ਤੁਹਾਨੂੰ ਦਿਖਾਉਣਾ ਤੁਹਾਨੂੰ। ਸੁੱਕਿਆ ਦਰਖਤ, ਇਹ ਦਰਖਤ ਵੇਖੋ ਕੈਸਾ ਹੈ। ਉਹ ਇਹ ਦੇਖੋ, ਮਿੱਠਾ ਪਾਣੀ ਨਹੀਂ ਆਉਂਦਾ ਘਰ 'ਚ, ਇਸ ਕਰਕੇ ਦੂਰੋਂ ਪਾਣੀ ਲਿਆਉਣਾ ਪੈਂਦਾ ਏ। ਆਹ ਸੁੱਕਿਆ ਵੇਖੋ, ਕੈਸੇ ਪੱਤੇ ਝੜ ਰਹੇ ਹੈ। ਹੁਣ ਇਹਦੇ ਵਿੱਚ ਆਪਾਂ ਜਾਨ ਪਾਉਣੀ ਆ ਪਾਣੀ ਨਾਲ। ਪਾਣੀ 'ਚ ਐਡੀ ਸ਼ਕਤੀ ਹੈ। ਇੱਕ ਮਿੰਟ, ਆਪਾਂ ਪਾਣੀ ਲੈ ਕੇ ਆਉਂਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਜੀ ਪਾਣੀ ਲਿਆ ਕੇ। ਲਿਆ ਵੀ ਪਾਣੀ ਪਾਈਏ। ਹਾਂ ਜੀ, ਪਾਣੀ ਚੱਕੋ। ਕੋਈ ਨਹੀਂ, ਦੋ ਗੇੜੇ ਲਾ ਲਾਂਗੇ। ਹੁਣ ਆਪਾਂ ਪਾਉਂਦੇ ਹਾਂ ਜੀ ਪਾਣੀ। ਦਰਖਤ ਦੇਖੋ, ਇਹ ਜਾਨ ਪਾਣੀ 'ਚ ਕਿੰਨੀ ਆ। ਇਹ ਹਰਾ ਹੈ ਨਾ, 2-3 ਦਿਨ ਠਹਿਰ ਜਾ।
ਚਾਚਾ।
ਤਾਜ਼ਾ ਪਾਣੀ ਪਾਵਾਂਗੇ। ਇਹ ਹੈਗਾ ਅਮਰੂਦਾਂ ਦਾ ਬੂਟਾ ਜੀ। ਮਿੱਠਾ ਪਾ ਰਹੇ ਆਪਾਂ ਪਾਣੀ। ਦਰਖਤ।
ਪੁੱਤ, ਗਰਮੀ ਕਿੰਨੀ ਹੈ ਬਾਹਰ।
ਲਓ ਜੀ, ਇਹ ਹੈਗਾ ਜੀ ਆਪਣਾ ਲਾਇਆ ਸੀ ਬੂਟਾ ਸੀ ਇਹ ਸੰਤਰਿਆਂ ਦਾ। ਇਹਨੂੰ ਪਾ ਦਈਏ ਪਾਣੀ। ਪਾਣੀ ਨਾ ਆਉਣ ਕਰਕੇ ਇਹ ਦਰਖਤ ਸੁੱਕ ਗਏ ਸੀ। ਹੁਣ ਮੈਂ ਆਟੋ 'ਤੇ ਪਾਣੀ ਭਰ ਕੇ ਲੈ ਕੇ ਆਉਣਾ ਨਾ, ਆਟੋ 'ਤੇ ਖੜ੍ਹ ਕੇ ਪਾਣੀ ਭਰ ਲਈਦਾ, ਇਸ ਕਰਕੇ ਹੁਣ ਇਹ ਦਰਖਤ ਚੱਲ ਪੈਣਗੇ। ਧੰਨਵਾਦ ਜੀ। ਤੁਸੀਂ ਵੀ ਦਰਖਤਾਂ ਨੂੰ ਪਾਣੀ ਪਾਓ ਤੇ ਜਾਨ ਇਹਨਾਂ ਦੀ ਬਚਾਓ। ਜਿਉਂਦੇ ਰਹੋ।